ਵੀ ਦਸ਼ਮੇਸ਼ ਪਿਤਾ ਜੀ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚੋਂ ਪੰਜ ਸਮਰਪਿਤ ਗੁਰਸਿੱਖਾਂ ਦੇ ਫੈਸਲੇ ਨੂੰ ਸੀਸ ਝੁਕਾ ਕੇ ਕੱਚੀ ਗੜੀ ਛੱਡ ਗਏ। ਤਿੰਨ ਸਿੰਘ ਨਾਲ ਗਏ ਆ ਗੁਰੂ ਜੀ ਦੇ, ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ। ਕਲਗੀ ਸਜਾ ਕੇ ਆਪਣੀ ਹੀਰੇ ਜੜੀ ਉਹ ਸੰਗਤ ਸਿੰਘ ਦੇ ਸੀਸ ਤੇ। ਦੋ ਸਿੰਘ ਰਹਿ ਗਏ ਸੀ ਗੜ੍ਹੀ 'ਚ ਸਿਰਫ। ਅੱਠ ਪੋਹ ਦੀ ਰਾਤ ਨੂੰ ਗੁਰੂ ਜੀ ਚਮਕੌਰ ਸਾਹਿਬ ਦੀ ਗੜ੍ਹੀ ਛੱਡ ਗਏ। ਲਓ ਜੀ, ਨੌ ਦਾ ਦਿਨ ਚੜ੍ਹ ਗਿਆ। ਜੋ ਨੌ ਦਾ ਦਿਨ ਚੜ੍ਹਿਆ ਤਾਂ ਉਹਨਾਂ ਨੇ ਹਮਲਾ ਕੀਤਾ, ਇੱਧਰੋਂ ਸਿੰਘਾਂ ਨੇ ਜਾ ਕੇ ਗੜ੍ਹੀ ਤੋਂ ਬਾਹਰ ਮੁਕਾਬਲਾ ਕੀਤਾ ਤੇ ਦੋਵੇਂ ਸਿੰਘ ਸ਼ਹੀਦੀਆਂ ਪਾ ਕੇ, ਸੰਤ ਸਿੰਘ ਤੇ ਸੰਗਤ ਸਿੰਘ। ਹੁਣ ਸੰਗਤ ਸਿੰਘ ਦਾ ਜਿਹੜਾ ਮੁਹਾਂਦਰਾ ਸੀ, ਇਹ ਰਲਦਾ ਦਸ਼ਮੇਸ਼ ਪਿਤਾ ਨਾਲ, ਮੁਹਾਂਦਰਾ ਨੈਣ ਨਕਸ਼। ਦਸ਼ਮੇਸ਼ ਪਿਤਾ ਵਾਲੀ ਕਲਗੀ ਸੀਸ ਤੇ ਲੱਗੀ ਹੋਈ ਹੈ ਸੰਗਤ ਸਿੰਘ ਦੇ, ਬਸਤਰ ਵੀ ਦਸ਼ਮੇਸ਼ ਪਿਤਾ ਵਾਲੇ ਪਹਿਨੇ ਹੋਏ ਹੈ। ਸ਼ਹੀਦੀਆਂ ਪਾ ਕੇ ਜਿਸ ਵੇਲੇ ਤਾਂ ਆਸੇ-ਪਾਸੇ ਪਿੰਡਾਂ ਦੇ ਵਿੱਚ ਇਹ ਅਫਵਾਹ ਜੀ ਫੈਲ ਗਈ ਵੀ ਦਸ਼ਮੇਸ਼ ਪਿਤਾ ਜੀ ਸਿੰਘਾਂ ਦੇ ਸਮੇਤ ਚਮਕੌਰ ਦੇ ਜੰਗ ਵਿੱਚ ਸ਼ਹੀਦੀਆਂ ਪਾ ਗਏ। ਇੱਕ ਵਾਰੀ ਗੱਲ ਜੀ ਫੈਲ ਗਈ ਸੀ, ਬਾਅਦ 'ਚ ਤਾਂ ਕਲੀਅਰ ਹੋ ਗਿਆ ਸੀ ਨਾ ਇੱਕ ਵਾਰੀ, ਕਿਉਂਕਿ ਉਹਨਾਂ ਨੇ ਰੌਲਾ ਪਾ ਦਿੱਤਾ ਨਾ ਉਹਨਾਂ ਨੇ ਸੰਗਤ ਸਿੰਘ ਨੂੰ ਦੇਖ ਕੇ, ਤਾਂ ਆਸੇ-ਪਾਸੇ ਪਿੰਡਾਂ 'ਚ ਵੀ ਇੱਕ ਵਾਰੀ ਇਹ ਗੱਲ ਜੀ ਫੈਲ ਗਈ ਸੀ। ਜਦੋਂ ਗੱਲ ਫੈਲ ਗਈ ਸਾਰੇ, ਤਾਂ ਇੱਥੇ ਇੱਕ ਪਿੰਡ ਹੈ ਖਰੁੰਡ। ਖਰੁੰਡ ਪਿੰਡ ਦੇ ਵਿੱਚ ਇੱਕ ਪਰਿਵਾਰ ਹੈ, ਸ਼ਾਮਾਂ ਪੈ ਗਈਆਂ, ਰਾਤ ਪੈਣ ਵਾਲੀ ਹੈ। ਇੱਕ ਪਰਿਵਾਰ ਬੈਠਾ ਆਪਣੇ ਵਿਹੜੇ ਦੇ ਵਿੱਚ ਤੇ ਗੱਲਾਂ ਕਰੀ ਜਾਂਦੇ ਆ। ਨਕਸ਼ਾ ਜਿਹਾ ਬਣਾ ਲਿਆ ਕਰੋ। ਇਹ ਪਰਿਵਾਰ ਦੇ ਵਿੱਚ ਇੱਕ ਬਿਰਧ ਮਾਤਾ ਹੈ। ਇਸ ਪਰਿਵਾਰ ਦਾ ਮੁਖੀ ਸਰਦਾਰ ਜੀ ਚੜ੍ਹਾਈਆਂ ਕਰ ਚੁੱਕੇ ਹੈ। ਮਾਤਾ ਦੇ ਇੱਕ ਜਵਾਨ ਧੀ ਹੈ, ਸਤਾਰਾਂ ਅਠਾਰਾਂ ਸਾਲ ਦੀ ਉਮਰ ਹੈ। ਇੱਕ ਮਾਤਾ ਦੇ ਛੋਟਾ ਪੁੱਤ ਹੈ, ਵੀ ਬੇਟੀ ਤੋਂ ਛੋਟਾ ਪੁੱਤ ਹੈ। ਹੁਣ ਮਾਤਾ ਕਹਿ ਰਹੀ ਹੈ, ਧੀਏ ਆਏਂ ਜੇ ਸੁਣਦੇ ਆ ਵੀ ਚਮਕੌਰ ਦੇ ਜੰਗ ਵਿੱਚ ਗੁਰੂ ਸਾਹਿਬ ਜੀ ਸਿੰਘਾਂ ਦੇ ਸਮੇਤ ਸ਼ਹੀਦੀਆਂ ਪਾ ਗਏ, ਐਂ ਜੀ ਗੱਲ ਜੀ ਉੱਡੀ ਜੀ ਪਈ ਹੈ। ਤੇ ਨਾਲ ਦੀ ਨਾਲ ਮਾਤਾ ਕਹਿੰਦੀ, ਜੇ ਕਿਤੇ ਹੁਣ ਤੇਰੇ ਪਿਤਾ ਜੀ ਹੁੰਦੇ ਤਾਂ ਸੰਸਕਾਰ ਦੀ ਸੇਵਾ ਹੀ ਹੋ ਜਾਂਦੀ। ਹੁਣ ਕੀ ਬਣੇ, ਤੇਰੇ ਪਿਤਾ ਜੀ ਚੜ੍ਹਾਈਆਂ ਕਰ ਚੁੱਕੇ ਐ, ਮੇਰਾ ਸਰੀਰ ਬਿਰਧ ਹੈ, ਤੇਰਾ ਵੀਰ ਛੋਟਾ ਹੈ, ਕੀ ਬਣ ਸਕਦਾ? ਜਦੋਂ ਇੰਨਾ ਕਿਹਾ, ਧੀ ਕਹਿਣ ਲੱਗੀ, ਮਾਤਾ ਜੀ ਠੀਕ ਹੈ, ਮੇਰੇ ਪਿਤਾ ਜੀ ਚਲੇ ਗਏ ਐ, ਜੋ ਮਾਲਕ ਦਾ ਹੁਕਮ, ਜੰਮਣ ਮਰਨਾ ਹੁਕਮ ਹੈ, ਆਪਾਂ ਪੜ੍ਹਦੇ ਹਾਂ ਰੋਜ਼। ਠੀਕ ਹੈ, ਤੁਹਾਡਾ ਸਰੀਰ ਬਿਰਧ ਹੈ, ਮੇਰਾ ਵੀਰ ਛੋਟਾ ਹੈ, ਤੇ ਮੈਂ ਤਾਂ ਜਵਾਨ ਹੈ, ਮੈਂ ਤਾਂ ਮਾਤਾ ਜਵਾਨ ਹੈ ਨਾ, ਮੈਂ ਸੰਸਕਾਰ ਕਰਿਆ ਆਉਣੀ ਹੈ। ਜਦੋਂ ਇੰਨਾ ਕਿਹਾ ਤੇ ਮਾਤਾ ਕਹਿੰਦੀ, ਧੀਏ ਜੇ ਤੈਨੂੰ ਚੁੱਕ ਕੇ ਲੈ ਗਏ ਤੇ ਕੀ ਬਣੂ?
ਕੀ ਬਣੂ? ਧੀ ਕਹਿਣ ਲੱਗੀ, ਮਾਤਾ ਤੂੰ ਫਿਕਰ ਹੀ ਨਾ ਕਰ, ਮੈਂ ਨਾਂ ਖੋਲ੍ਹ ਹੀ ਦੇਵਾਂ ਫਿਰ, ਬਾਹਲਾ ਚਿਰ ਕਾਹਨੂੰ ਰੱਖਣਾ ਸਸਪੈਂਸ। ਧੀ ਦਾ ਨਾਂ ਕੀ ਹੈ? ਸ਼ਰਨ ਕੌਰ। ਯਾਦ ਰੱਖਿਓ ਬੀਬੀ, ਭੁੱਲ ਨਾ ਜਾਇਓ। ਜੇ ਤੁਹਾਨੂੰ ਕੋਈ ਪੁੱਛ ਲਵੇ ਕਦੇ ਵੀ ਵੀ ਚਮਕੌਰ ਸਾਹਿਬ ਦੇ ਸ਼ਹੀਦਾਂ ਦਾ ਸੰਸਕਾਰ ਕਿਹਨੇ ਕੀਤਾ, ਫੱਟ ਦੇਣੇ ਕਹਿ ਦਿਆ ਕਰੋ ਬੀਬੀ ਸ਼ਰਨ ਕੌਰ ਨੇ। ਕਈ ਵਾਰੀ ਤੁਹਾਨੂੰ ਪਤਾ ਨਹੀਂ ਹੁੰਦਾ। ਦੇਖੋ ਇਹ ਸ਼ਰਨ ਕੌਰ ਹੈ ਧੀ। ਲਓ ਜੀ, ਜਿਸ ਵੇਲੇ ਸ਼ਰਨ ਕੌਰ ਕਹਿਣ ਲੱਗੀ, ਮਾਤਾ ਮੈਂ ਤਾਂ ਜਵਾਨ ਹੈ ਨਾ, ਮੈਨੂੰ ਭੇਜ। ਤੇ ਮਾਂ ਕਹਿੰਦੀ, ਜੇ ਤੈਨੂੰ ਚੁੱਕ ਕੇ ਲੈ ਕੇ ਬਣੂ ਕੀ? ਸ਼ਰਨ ਕੌਰ ਕਹਿੰਦੀ, ਮਾਤਾ ਤੂੰ ਫਿਕਰ ਹੀ ਨਾ ਕਰ, ਤੈਨੂੰ ਪਤਾ ਤਾਂ ਹੈ ਮੈਂ ਕਿੰਨਾ ਸੋਹਣਾ ਗੱਤਕਾ ਖੇਡਣ ਜਾਣਦੀ ਏ, ਕਿੰਨਾ ਸੋਹਣਾ, ਮੈਂ ਜਿਉਂਦੀ ਨਹੀਂ ਹੱਥ ਆਉਂਦੀ ਉਹਨਾਂ ਦੇ, ਫਿਕਰ ਨਾ ਕਰ। ਸ਼ਹੀਦੀਆਂ ਪਾ ਨੂੰ ਜੂਝ ਕੇ ਸੋਧਾ ਲਾ ਕੇ ਉਹਨਾਂ ਨੂੰ, ਤੇ ਮੈਂ ਜਿਉਂਦੀ ਹੱਥ ਉਹਨਾਂ ਦੇ ਆਉਂਦੀ ਨਹੀਂ, ਤੂੰ ਫਿਕਰ ਹੀ ਨਾ ਕਰ ਜਾਵਾਂ, ਤੇ ਮੈਨੂੰ ਤੂੰ ਇਜਾਜ਼ਤ ਦੇ ਤੇ ਮੈਨੂੰ ਜਾਣ ਦੇ। ਜੋ ਧੀ ਦੀ ਇਸ ਦਲੇਰੀ ਨੂੰ, ਜੁਰਤ ਨੂੰ, ਬਹਾਦਰੀ ਨੂੰ, ਹੌਸਲੇ ਨੂੰ ਵੇਖਿਆ ਮਾਤਾ ਨੇ, ਤਾਂ ਮਾਤਾ ਨੇ ਆਪਣੀ ਜਵਾਨ ਧੀ ਨੂੰ ਇਜਾਜ਼ਤ ਦੇਤੀ। ਕਹਿੰਦੀ ਠੀਕ ਹੈ ਧੀ, ਤੂੰ ਜਾ। ਜੋ ਇਜਾਜ਼ਤ ਮਿਲ ਗਈ ਤਾਂ ਮਾਤਾ ਤੇ ਛੋਟਾ ਵੀਰ ਸ਼ਰਨ ਕੌਰ ਦਾ ਵਿਹੜੇ ਵਿੱਚ ਖੜ੍ਹ ਕੇ ਅਰਦਾਸਾਂ ਸੋਧਿਆ। ਕਿਸੇ ਪਾਸੇ ਅਸੀਂ ਜਾਂਦੇ ਹਾਂ, ਅਰਦਾਸ ਕਰਕੇ ਜਾਂਦੇ ਹਾਂ ਤੇ ਨਾਲ ਨਿਸ਼ਚਾ ਰੱਖਦੇ ਹਾਂ ਵੀ ਫਤਿਹ ਹੋਵੇਗੀ ਜੋ ਕੰਮ ਜਾਂਦੇ ਹਾਂ। ਤਾਂ ਲਓ ਜੀ, ਇਸ ਵੇਲੇ ਅਰਦਾਸ ਹੋਈ, ਚਲੋ ਜੋ ਅਰਦਾਸ ਆਪਾਂ ਕਰਦੇ ਹਾਂ ਕੀਤੀ, ਆਖਰੀ ਬੋਲ ਅਰਦਾਸ ਦੇ ਵੀ ਪਾਤਸ਼ਾਹ ਜੀ ਧੰਨ ਹੋ ਤੁਸੀਂ ਜੋ ਸਾਡੇ ਦੁੱਖਾਂ ਨੂੰ ਮੁਕਾਉਣ ਵਾਸਤੇ ਆਪਣਾ ਸੁੱਖ ਆਰਾਮ ਕੁਰਬਾਨ ਕਰ ਰਹੇ ਹੋ, ਤੇ ਮੈਂ ਤਾਂ ਆਪਦੀ ਨਿਮਾਣੀ ਸੇਵਕ ਬੱਚੀ ਹਾਂ, ਤੁਸੀਂ ਆਪ ਹੀ ਮੈਨੂੰ ਹੌਸਲਾ ਬਖਸ਼ਣਾ, ਉੱਦਮ ਬਖਸ਼ਣਾ, ਅਕਲ ਦੇਣੀ, ਮੱਤ ਦੇਣੀ, ਤਾਂ ਕਿ ਮੈਂ ਸ਼ਹੀਦ ਸਿੰਘਾਂ ਦਾ ਸੰਸਕਾਰ ਕਰ ਸਕਾਂ। ਇਹ ਤੁਸੀਂ ਆਪ ਹੀ ਸੇਵਾ ਕਰ ਕਰਵਾ ਲੈਣੀ ਮਹਾਰਾਜ ਆਪੇ। ਲਓ ਜੀ, ਜਿਸ ਵੇਲੇ ਅਰਦਾਸਾਂ ਸੋਧਿਆ ਤੇ ਮਾਤਾ ਨੇ ਇਹ ਵੀ ਨਾਲ ਕਹਿ ਦਿੱਤਾ ਵੀ ਧੀਏ ਥੋੜ੍ਹਾ ਕੁ ਪਾਣੀ ਲੈ ਜਾ, ਵੀ ਕਈ ਵਾਰੀ ਕਿਸੇ ਸਿੰਘ ਦਾ ਜ਼ਿਆਦਾ ਹੀ ਚਿਹਰਾ ਲੱਥ ਪੱਥ ਹੁੰਦਾ ਖੂਨ ਦੇ ਨਾਲ, ਤੇ ਪਾਣੀ ਦੇ ਕੁਝ ਛਿੱਟੇ ਮਾਰ ਕੇ ਪੂੰਝ ਦਿਆ ਕਰੀਂ, ਹੁਣ ਇਸ਼ਨਾਨ ਥੋੜ੍ਹਾ ਕੋਈ ਹੋ ਸਕਦੇ ਹੈ, ਚੱਲ ਇੰਨਾ ਕੁ ਤਾਂ ਕੰਮ ਹੋ ਜੇ ਨਾ, ਥੋੜ੍ਹਾ ਕੁ ਜਿੰਨਾ ਹੋ ਸਕੇ ਪਾਣੀ ਲੈ ਜਾ। ਜਿੰਨਾ ਕੁ ਸੀ ਮਾਤਾ ਨੇ ਘਰੋਂ ਕੋਰਾ ਕੱਪੜਾ ਦਿੱਤਾ, ਕੋਰਾ ਕੱਪੜਾ, ਅਣਲੱਗ ਕੱਪੜਾ ਕਹਿ ਲਓ, ਥੋੜ੍ਹਾ ਬਹੁਤਾ ਕੋਰਾ ਕੱਪੜਾ ਵੀ ਲੈ ਜਾ ਧੀਏ ਨਾਲ। ਮਸਾਲ ਲੈ ਲਈ। ਸ਼ਰਨ ਕੌਰ ਨੇ ਚਾਲੇ ਪਾਏ ਨੇ ਘਰੋਂ, ਉੱਧਰੋਂ ਰਾਤ ਪੈ ਚੁੱਕੀ ਆ, ਹਨੇਰਾ ਹੋ ਗਿਆ, ਕਿਉਂ ਪੋਹ ਦਾ ਮਹੀਨਾ ਧੁੰਦ ਪੈਂਦੀ ਹੈ, ਦਿਨ ਛੋਟੇ ਹੈ।
ਤਾਂ ਪੈਂਡਾ ਤੈਅ ਕਰਦੀ ਕਰਦੀ ਕਾਫੀ ਰਾਤ ਲੰਘ ਚੁੱਕੀ ਹੈ, ਚਮਕੌਰ ਦੇ ਮੈਦਾਨ ਵਿੱਚ ਪਹੁੰਚ ਗਈ, ਜਿੱਥੇ ਲੋਥ ਤੇ ਲੋਥ ਚੜ੍ਹੀ ਪਈ ਹੈ, ਲੋਥ ਤੇ ਲੋਥ ਚੜ੍ਹੀ ਪਈ ਹੈ, ਜਿੱਥੇ ਜਿੱਥੇ ਅੰਗ ਖਿਲਰੇ ਪਏ ਹੈ, ਬਾਹਾਂ ਕਿਤੇ ਖਿਲਰੀਆਂ ਪਈਆਂ, ਕਿਸੇ ਦੀਆਂ ਲੱਤਾਂ ਕਿਤੇ ਖਿਲਰੀਆਂ ਪਈਆਂ, ਕਿਸੇ ਦਾ ਧੜ ਕਿਤੇ ਪਿਆ, ਕਿਸੇ ਦਾ ਸੀਸ ਕਿਤੇ ਪਿਆ, ਇੱਦਾਂ ਮਨੁੱਖੀ ਅੰਗ ਖਿਲਰੇ ਪਏ ਹੈ ਤੇ ਧਰਤੀ ਖੂਨ ਦੇ ਨਾਲ ਲਾਲੋ ਲਾਲ ਹੋਈ ਪਈ ਹੈ। ਧੰਨ ਉਹ ਬੀਬੀ ਸ਼ਰਨ ਕੌਰ ਜਦੋਂ ਪਹੁੰਚੀ ਚਮਕੌਰ ਦੇ ਮੈਦਾਨ ਵਿੱਚ ਜਿੱਥੇ ਜੰਗ ਹੋਇਆ, ਤਾਂ ਇੰਨਾ ਹੀ ਖੂਨ ਖਰਾਬਾ ਅੰਗ ਖਿਲਰੇ ਪਏ ਦੇਖ ਕੇ ਘਬਰਾਈ ਨਹੀਂ। ਧੰਨ ਜਿਗਰਾ ਬੀਬੀ ਦਾ, ਕਿੰਨਾ ਹੌਸਲਾ ਦਿੱਤਾ ਉਸ ਵੇਲੇ ਗੁਰੂ ਮਹਾਰਾਜ ਨੇ ਉਹਨੂੰ। ਨਹੀਂ ਤਾਂ ਇੱਕ ਮਿਰਤਕ ਸਰੀਰ ਵੇਖ ਕੇ ਨਾ ਕਈਆਂ ਨੂੰ ਘਬਰਾਹਟ ਜਿਹੀ ਹੋ ਜਾਂਦੀ ਹੈ ਨਾ, ਬੇਚੈਨੀ ਜਿਹੀ ਹੋਣ ਲੱਗ ਜਾਂਦੀ, ਸੱਚ ਜਾਣੋ ਤੁਸੀਂ। ਉਹ ਵੀ ਸਰੀਰ ਖਿਲਰਿਆ ਜਿਹਾ ਪਿਆ ਹੋਵੇ ਵੀ ਲੱਤਾਂ ਕਿਤੇ ਪਈਆਂ, ਬਾਹਾਂ ਕਿਤੇ ਪਈਆਂ, ਹਾਂ ਸਿਰ ਹਾਂ ਦੇਖਿਆ ਨਹੀਂ ਜਾਂਦਾ, ਸੱਚੀ ਗੱਲ ਹੈ। ਪਰ ਧੰਨ ਉਸ ਬੀਬੀ ਦਾ ਜਿਗਰਾ ਕਿ ਉਹ ਸਤਿਗੁਰੂ ਆਪ ਹੀ ਵਿੱਚ ਵਰਤ ਕੇ ਕਾਰਜ ਕਰਵਾ ਰਹੇ ਹਨ। ਤਾਂ ਜਿਸ ਵੇਲੇ ਬਿਲਕੁਲ ਨਹੀਂ ਡੋਲੀ, ਘਬਰਾਈ ਨਹੀਂ, ਕੀ ਕੀਤਾ, ਆਸੇ ਪਾਸੇ ਤੋਂ ਲੱਕੜਾਂ ਇਕੱਠੀਆਂ ਕਰਕੇ ਕਿੰਨੀ ਮਿਹਨਤ ਕੀਤੀ ਹੋਣੀ ਹੈ, ਸੋਚਿਆ ਹੀ ਜਾ ਸਕਦਾ। ਆਸੇ ਪਾਸੇ ਤੋਂ ਲੱਕੜਾਂ ਇਕੱਠੀਆਂ ਕਰਕੇ ਅੰਗੀਠਾ ਬਣਾ ਲਿਆ। ਅੰਗੀਠਾ ਬਣਾ ਕੇ ਫਿਰ ਮਸਾਲ ਦੇ ਨਾਲ ਵੇਖ ਵੇਖ ਕੇ ਹੁਣ ਇੱਕ ਸਰੀਰ ਸਿੰਘ ਦਾ ਲੱਭਦਾ ਕਿੰਨੇ ਤੁਰਕਾਂ ਦੀਆਂ ਲੋਥਾਂ ਚੋਂ। ਉਸ ਬੀਬੀ ਨੂੰ ਇੱਕ ਸਿੰਘ ਦਾ ਸਰੀਰ ਵੱਖ ਕਰਨ ਵਾਸਤੇ ਪਹਿਲਾਂ ਤਾਂ ਕਿੰਨੇ ਤੁਰਕਾਂ ਦੀਆਂ ਲੋਥਾਂ ਐਂ ਖਿੱਚ ਕੇ ਪਾਸੇ ਕਰਨੀਆਂ ਪੈ ਰਹੀਆਂ, ਐਂ ਨਕਸ਼ਾ ਜਿਹਾ ਬਣਾ ਲਓ, ਐਂ ਵੀ ਉੱਪਰ ਤੁਰਕਾਂ ਦੀਆਂ ਲੋਥਾਂ ਖਿੱਚੀ ਜਾਂਦੀਆਂ, ਪਰੇ ਕਰੀ ਜਾਂਦੀਆਂ, ਇੱਧਰੋਂ ਕਰਦੀਆਂ ਪਰੇ। ਆਹ ਇੱਕ ਸਰੀਰ ਸਿੰਘ, ਇਹ ਇੰਨਿਆਂ ਨੂੰ ਸੋਧ ਕੇ ਸ਼ਹੀਦੀਆਂ ਪਾਈਆਂ। ਇੱਕ ਸਿੰਘ ਮਿਲਿਆ ਨਾ ਇੰਨੇ ਤੁਰਕਾਂ ਚੋਂ, ਇਹਨੇ ਇਕੱਲੇ ਨੇ ਇੰਨੇ ਸੋਧ ਤੇ, ਇੰਨੀਆਂ ਲੋਥਾਂ ਵਿੱਚੋਂ ਇੱਕ ਸਿੱਖ ਦਾ, ਇੱਕ ਸਿੰਘ ਸਾਹਿਬ ਦਾ ਸਰੀਰ ਮਿਲਿਆ। ਲਓ ਜੀ, ਅੰਗੀਠੇ ਪਹੁੰਚਾਤਾ। ਫਿਰ ਦੇਖ ਲਿਆ ਜੇ ਕੋਈ ਅੰਗ ਖਿਲਰੀ, ਕੜੇ ਵਾਲੀ ਬਾਂਹ ਮਿਲ ਗਈ, ਉਹ ਚੱਕ ਕੇ ਲੈ ਗਈ। ਕੜੇ ਵਾਲੀ ਬਾਂਹ ਚੁੱਕ ਕੇ ਅੰਗੀਠੇ ਤੇ ਲੈ ਗਈ। ਫਿਰ ਵੇਖਦੇ ਵਿਖਾਉਂਦੇ ਕੋਈ ਸੀਸ ਮਿਲ ਗਿਆ ਵੀ ਆਹ ਕੇਸ ਨੇ, ਕੰਘਾ ਕੇਸਾਂ ਵਿੱਚ, ਆਹ ਵੀ ਮੇਰੇ ਗੁਰਸਿੱਖ ਵੀਰ ਸ਼ਹੀਦ ਸਿੰਘ ਵੀਰ ਦਾ ਸੀਸ। ਲਓ ਜੀ, ਕੇਸਾਂ ਵਾਲਾ ਕੰਘੇ ਵਾਲਾ ਸੀਸ ਚੁੱਕਿਆ, ਅੰਗੀਠੇ ਤੇ ਪਹੁੰਚਾਤਾ। ਫਿਰ ਕੋਈ ਕਛਹਿਰੇ ਵਾਲਾ ਧੜ ਮਿਲ ਗਿਆ, ਕਛਹਿਰੇ ਵਾਲਾ ਧੜ ਮਿਲ ਗਿਆ, ਉਸ ਨੂੰ ਵੀ ਅੰਗੀਠੇ ਤੇ ਪਹੁੰਚਾਤਾ। ਇੱਦਾਂ ਵੇਖੀ ਗਈ, ਕੜੇ ਵਾਲੀ ਬਾਂਹ ਮਿਲਦੀ ਹੈ, ਕੇਸਾਂ ਕੰਘੇ ਵਾਲਾ ਸੀਸ ਮਿਲਦਾ ਹੈ, ਕਛਹਿਰੇ ਵਾਲਾ ਧੜ ਮਿਲਦਾ ਹੈ, ਤਾਂ ਪਹੁੰਚਾਈ ਜਾਂਦੀ ਹੈ ਅੰਗੀਠੇ ਤੇ। ਪਤਾ ਕਿਉਂ ਨਹੀਂ ਲੱਗਿਆ? ਕਿਉਂਕਿ ਬਹੁਤੀ ਫੌਜ ਤਾਂ ਜਾ ਚੁੱਕੀ ਹੈ ਉਹਨਾਂ ਦੀ, ਬਹੁਤੀ ਕੁਝ ਕੁ ਸੀ ਤੰਬੂਆਂ ਦੇ ਵਿੱਚ, ਤੰਬੂਆਂ 'ਚ ਉਹ ਆਪਣੀ ਅਖੌਤੀ ਜਿੱਤ ਦੇ ਜਸ਼ਨ ਮਨਾ ਰਹੇ ਸੀ, ਸ਼ਰਾਬਾਂ ਕਬਾਬਾਂ 'ਚ ਮਸਤ ਸੀ। ਅਖੌਤੀ ਜਿੱਤ ਸਮਝ ਗਏ ਨਾ ਵੀ ਜਿੱਤ ਨਹੀਂ ਹੋਈ ਉਹਨਾਂ ਦੀ, ਹਾਰ ਹੋ ਗਈ। ਕਿਉਂ? ਕਿਉਂਕਿ ਜਿੱਤ ਹਾਰ ਦਾ ਸੰਬੰਧ ਇਖਲਾਕ ਨਾਲ ਹੁੰਦਾ ਹੈ, ਸਰੀਰਕ ਮੌਤ ਹਾਰ ਨਹੀਂ ਹੁੰਦੀ। ਉਹ ਤਾਂ ਗੁਰੂ ਜੀ ਕਹਿੰਦੇ ਨਾ ਕਿਛ ਜਨਮੈ ਨਾ ਕਿਛ ਮਰੈ, ਆਪਣ ਚਲਤ ਆਪ ਹੀ ਕਰੈ, ਆਪਣ ਜਨ ਇਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ।
ਆਪੀ ਕੀਨੀ ਮਾਇਆ।
ਇਹ ਤਾਂ ਕੀ, ਇਹ ਤਾਂ ਜੈਸੇ ਜਲ ਤੇ ਬੁੱਧ ਬੁਧਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਣ ਮੀਤ।
ਨੀਤ। ਮੀਤ।
ਹੁਣ ਉਹਨਾਂ ਦੀ ਅਖਲਾਕੀ ਹਾਰ ਹੋ ਗਈ ਵੀ ਲੱਖਾਂ ਫੌਜਾਂ ਨੇ ਘੇਰਾ ਪਾਇਆ, ਚਾਲੀਆਂ ਤੋਂ ਹੱਥ ਨਹੀਂ ਖੜੇ ਕਰਵਾ ਸਕੇ, ਸਮਰਪਣ ਨਹੀਂ ਕੀਤਾ ਚਾਲੀ ਨੇ, ਮੁਕਾਬਲਾ ਕਰਕੇ ਉਹਨੂੰ ਸੋਧੇ ਲਾ ਲਾ ਕੇ ਸ਼ਹੀਦੀਆਂ ਪਾ ਗਏ। ਤੇ ਦਸ਼ਮੇਸ਼ ਪਿਤਾ ਜੀ ਗੁਰਮਤਿ ਨੂੰ ਸੀਸ ਝੁਕਾਉਂਦੇ ਹੋਏ ਤਿੰਨ ਸਿੰਘਾਂ ਸਮੇਤ ਗੜ੍ਹੀ ਛੱਡ ਗਏ, ਬਾਕੀ ਸਿੰਘ ਸ਼ਹੀਦੀਆਂ ਪਾ ਗਏ। ਉਹਨਾਂ ਦੀ ਅਖਲਾਕੀ ਹਾਰ ਹੋ ਗਈ ਦਸ ਲੱਖ ਫੌਜਾਂ ਦੀ। ਪਰ ਉਹ ਤਾਂ ਬੇਸ਼ਰਮ ਲੋਕ ਨੇ, ਉਹਨਾਂ ਦੇ ਭਾਅ ਦਾ ਵੀ ਅਸੀਂ ਜਿੱਤ ਗਏ, ਤੇ ਉਹ ਆਪਣੀ ਨਕਲੀ ਜਿੱਤ ਦੇ ਜਸ਼ਨ ਮਨਾ ਰਹੇ ਸੀ ਤੰਬੂਆਂ 'ਚ, ਕੁਝ ਕੁ ਜਿਹੜੇ ਬਚੇ ਸੀ, ਬਾਕੀ ਦੀਆਂ ਜਾ ਚੁੱਕੀਆਂ ਫੌਜਾਂ। ਇਸ ਕਰਕੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਸ਼ਰਨ ਕੌਰ ਕਿਵੇਂ ਮਸਾਲ ਦੇ ਨਾਲ ਦੇਖ ਕੇ ਤੇ ਕਿਵੇਂ ਲੱਭ ਲੱਭ ਕੇ ਅੰਗ ਸਰੀਰ ਤੇ ਅੰਗੀਠੇ ਤੇ ਪਹੁੰਚਾਈ ਗਈ। ਬਾਕੀ ਉਹ ਸੋਚ ਵੀ ਨਹੀਂ ਸਕਦੇ ਸੀ ਵੀ ਇੱਥੇ ਇੰਨੇ ਖੂਨ ਖਰਾਬਾ ਹੋਇਆ ਵੀ ਰਾਤ ਨੂੰ ਕੋਈ ਸੰਸਕਾਰ ਕਰਨ ਆ ਸਕਦਾ। ਇਹ ਵੀ ਉਹਨਾਂ ਨੇ ਸੋਚਿਆ ਨਹੀਂ ਹੋਣਾ ਵੀ ਇੱਥੇ ਕੌਣ ਆਊਗਾ ਹੁਣ, ਜਿੱਥੇ ਲੋਥ ਤੇ ਲੋਥ ਚੜ੍ਹੀ ਪਈ ਹੈ ਉੱਥੇ ਕੋਈ ਆ ਨਹੀਂ ਸਕਦਾ। ਉਹਨੇ ਸੋਚਿਆ ਨਹੀਂ ਸੀ ਕਦੇ ਵੀ ਇਹ ਵੀ ਹੋ ਸਕਦਾ, ਇਸ ਕਰਕੇ ਅਵੇਸਲੇ ਸੀ, ਉੱਥੇ ਉਹਨਾਂ ਨੇ ਕੋਈ ਨਿਗਾਹਸ਼ਾਨੀ ਨਹੀਂ ਰੱਖੀ ਹੋਈ ਸੀ। ਚਲੋ ਹੁਣ ਸ਼ਰਨ ਕੌਰ ਨੇ ਇੱਦਾਂ ਅੰਗੀਠੇ ਤੇ ਸਾਰੇ ਸਰੀਰ ਪਹੁੰਚਾ ਦਿੱਤੇ। ਫਿਰ ਆਖਰ ਨੂੰ ਜਦੋਂ ਸਾਰੇ ਸਰੀਰ ਪਹੁੰਚਾ ਤੇ ਦੇਖ ਲਿਆ, ਅਖੀਰ ਨੂੰ ਫੇਰ ਨੇਤਰ ਝਾੜੂ ਮਾਰ ਲਿਆ। ਨੇਤਰ ਝਾੜੂ ਕਹਿੰਦੇ ਨਾ ਵੀ ਨਿਗਾਹ ਜੀ ਮਾਰ ਲਓ ਵੀ ਕੋਈ ਰਹਿ ਨਾ ਗਿਆ ਹੋਵੇ, ਕੋਈ ਕੜੇ ਵਾਲੀ ਬਾਂਹ, ਕੋਈ ਕੰਘੇ ਵਾਲਾ ਸੀਸ ਕੋਈ ਰਹਿ ਨਾ ਗਿਆ ਹੋਵੇ। ਫਿਰ ਤੁਰ ਫਿਰ ਕੇ ਜੇ ਨੇਤਰ ਝਾੜੂ ਕਹਿੰਦੇ ਇਹਨੂੰ, ਨਿਗਾਹ ਜੀ ਮਾਰ ਲਈ, ਚਾਰ ਚੁਫੇਰੇ ਨੇਤਰ ਝਾੜੂ ਮਾਰ ਲਿਆ, ਦੇਖ ਲਿਆ ਵੀ ਨਾ ਹੁਣ ਤਾਂ ਨਹੀਂ ਰਿਹਾ ਕੋਈ। ਤਾਂ ਫਿਰ ਕੀ ਹੋਇਆ, ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਦੇ ਸਰੀਰ ਵੀ ਲੱਭ ਗਏ। ਸੋ ਸਾਰੇ ਸਿੰਘਾਂ ਦੇ ਲੱਭ ਗਏ, ਗੱਲ ਮੁੱਕੀ ਸਰੀਰ। ਤਾਂ ਜਿਸ ਵੇਲੇ ਲਓ ਜੀ ਅੰਗੀਠੇ ਨੂੰ ਅੱਗ ਦੇਤੀ, ਅਰਦਾਸ ਕੀਤੀ, ਅੱਗ ਦੇਤੀ ਤੇ ਕੋਲੇ ਖੜ੍ਹ ਕੇ ਸੋਹਿਲਾ ਸਾਹਿਬ ਦਾ ਪਾਠ ਕਰਨ ਲੱਗ ਪਈ, ਪਾਠ ਕਰਨ ਲੱਗ ਪਈ। ਤਾਂ ਜਦੋਂ ਅੱਗ ਦੀਆਂ ਲਾਟਾਂ ਤੇਜ਼ ਹੋਈਆਂ, ਤੇਜ਼ ਹੋਈਆਂ ਅੱਗ ਦੀਆਂ ਲਾਟਾਂ, ਫਿਰ ਉਹਨਾਂ ਨੂੰ ਪਤਾ ਲੱਗ ਗਿਆ ਤੰਬੂਆਂ 'ਚ ਵੀ ਉਹ ਉੱਧਰਲੇ ਪਾਸੇ ਉੱਚੀਆਂ ਉੱਚੀਆਂ ਲਾਟਾਂ ਕੀ ਨਿਕਲਦੀਆਂ।
ਹੁਣ ਇੱਕ ਦੋ ਦੀ ਤਾਂ ਹਿੰਮਤ ਨਹੀਂ ਪਈ ਆਉਣ ਦੀ, ਅੱਠ ਦਸ ਜਾਣੇ ਇਕੱਠੇ ਹੋ ਗਏ, ਇਕੱਠੇ ਹੋ ਕੇ ਚੱਲ ਪਏ। ਭੈ ਜਾ ਵੀ ਮੰਨਦੇ ਵੀ ਕੀ ਹੋਇਆ, ਇਹ ਲਾਟਾਂ ਜਿਹੀਆਂ ਕੀ ਉੱਠ ਜਾਂਦੀਆਂ। ਜਦੋਂ ਤੁਰੇ ਆਏ ਸੇਧ ਲੈ ਕੇ ਨੇੜੇ ਜੇ ਪਹੁੰਚ ਗਏ ਤਾਂ ਉਹਨਾਂ ਨੂੰ ਅੱਗ ਦੀ ਚਾਨਣ ਦੇ ਵਿੱਚ ਬੀਬੀ ਸ਼ਰਨ ਕੌਰ ਦਿਸ ਗਈ, ਦਿਸ ਗਈ ਉਹਨਾਂ ਨੂੰ। ਤਾਂ ਦੇਖਿਆ ਜਦੋਂ ਵੀ ਇਹ ਤਾਂ ਕੋਈ ਬੀਬੀ ਹੈ, ਤੇ ਆਪਸ ਦੇ ਵਿੱਚ ਗੱਲਾਂ ਇਦਾਂ ਹੀ ਕਰਦੇ ਹੋਣੇ ਆ ਵੀ ਪਤਾ ਨਹੀਂ ਸਿੱਖ ਕਿਹੜੀ ਮਿੱਟੀ ਦੇ ਬਣੇ ਹੋਏ ਆ। ਲੈ ਪਤਾ ਨਹੀਂ ਲੱਗਿਆ ਕਦੋਂ ਇਹਨੇ ਆ ਕੇ ਅੰਗੀਠਾ ਬਣਾ ਲਿਆ, ਕਦੋਂ ਇਹਨੇ ਆ ਕੇ ਸਰੀਰ ਇਕੱਠੇ ਕਰ ਲਏ ਤੇ ਉਹ ਅਗਨ ਦੇਤੀ, ਲੈ ਸੰਸਕਾਰ ਕਰੀ ਜਾਂਦੀ ਹੈ। ਹੈਂ, ਕਿਹੋ ਜਿਹੀ ਕੌਮ ਸਾਜੀ ਹੈ ਇਹ ਗੁਰੂ ਨੇ, ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹੋਏ ਆ ਇਹ। ਹੈਰਾਨ ਮੰਨਣ ਵੀ ਛੋਟੀ ਜਿਹੀ ਉਮਰ ਲੱਗਦੀ ਹੈ, ਦੇਖੋ ਲੈ। ਚਲੋ ਆ ਗਏ ਨੇੜੇ, ਨੇੜੇ ਆਏ ਜਦੋਂ ਤੇ ਉੱਥੇ ਫਿਰ ਆ ਕੇ ਕਹਿੰਦੇ ਵੀ ਕੌਣ ਹੈ ਤੂੰ? ਸ਼ਰਨ ਕੌਰ ਕਹਿੰਦੀ ਮੈਂ ਗੁਰੂ ਕਾ ਖਾਲਸਾ, ਗੁਰੂ ਕਾ ਖਾਲਸਾ। ਵੀ ਸੋਚਦੇ ਹੋਣਗੇ ਵੀ ਹੈ ਲੜਕੀ ਵੀ ਕਹੀ ਜਾਂਦੀ ਹੈ ਗੁਰੂ ਕਾ ਖਾਲਸਾ, ਹੈਰਾਨ ਹੋਣ ਵੀ ਕਮਾਲ ਆ। ਤਾਂ ਪੁੱਛਿਆ ਵੀ ਤੂੰ ਇੱਥੇ ਕੀ ਕਰਨ ਆਈ ਹੈ? ਕਹਿੰਦੀ ਮੈਂ ਆਪਣੇ ਸ਼ਹੀਦ ਸਿੰਘ ਵੀਰਾਂ ਦਾ ਸੰਸਕਾਰ ਕਰਨ ਆਈ ਹਾਂ। ਫਿਰ ਤੈਨੂੰ ਪਤਾ ਨਹੀਂ ਸੀ ਇੱਥੇ ਆਉਣਾ ਕਾਨੂੰਨੀ ਅਪਰਾਧ ਹੈ, ਇੱਥੇ ਆਉਣ ਦੀ ਇਜਾਜ਼ਤ ਨਹੀਂ ਸੀ। ਸ਼ਰਨ ਕੌਰ ਕਹਿੰਦੀ ਅਸੀਂ ਝੂਠੀਆਂ ਸਰਕਾਰਾਂ ਦੇ ਹੁਕਮ ਘੱਟ ਹੀ ਮੰਨਦੇ ਹਾਂ, ਮੈਂ ਸੱਚੀ ਸਰਕਾਰ ਤੋਂ ਇਜਾਜ਼ਤ ਲੈ ਕੇ ਆਈ ਹਾਂ, ਅਰਦਾਸ ਕਰਕੇ ਆਈ ਹਾਂ, ਮੈਂ ਸੱਚੀ ਸਰਕਾਰ ਦੇ ਹੁਕਮ ਨਾਲ ਆਈ ਹਾਂ ਇੱਥੇ। ਤਾਂ ਜਿਸ ਵੇਲੇ ਇਹਨਾਂ ਕਿਹਾ ਤੇ ਉਹ ਕਹਿੰਦੇ ਤੈਨੂੰ ਡਰ ਨਹੀਂ ਲੱਗਦਾ ਤੂੰ ਐਂ ਜੀ ਬੋਲੀ ਜਾਂਦੀ ਹੈ? ਸ਼ਰਨ ਕੌਰ ਕਹਿੰਦੀ ਡਰਦੇ ਹੁੰਦੇ ਆ ਪਾਪੀ, ਅਸੀਂ ਨਿੱਤ ਪੜ੍ਹਦੇ ਹਾਂ, ਹਰ ਵੇਖਿਆ ਸੁਣਿਆ ਨਿਤ ਸਭ ਕਿਛ ਮੇਰੀ ਜਿੰਦੜੀਏ, ਸੋ ਡਰੈ ਜਿਨ ਪਾਪ ਕਮੱਤੇ RAM, ਜਿਨ ਅੰਤਰ ਹਿਰਦਾ ਸ਼ੁੱਧ ਹੈ ਮੇਰੀ ਜਿੰਦੜੀਏ, ਤਿਨ ਸਭ ਡਰ ਸੁੱਟ ਕੱਤੇ RAM। ਮੈਨੂੰ ਕਾਹਦਾ ਡਰ? ਲਓ ਜੀ, ਜਿਸ ਵੇਲੇ ਉਹ ਹੋਏ ਨੇੜੇ, ਕਿਸ ਨੀਤ ਨਾਲ ਨੇੜੇ ਹੋਏ ਵੀ ਲੈ ਜਾਂਗੇ ਚੁੱਕ ਕੇ ਹੁਣ। ਤੇ ਫਿਰ ਇਤਿਹਾਸ ਦੱਸਦਾ ਬੀਬੀ ਨੇ ਤਿੰਨ ਫੁੱਟੀ ਕਿਰਪਾਨ ਕੱਢੀ, ਅੰਗੀਠੇ ਕੋਲ ਹੀ ਐਸਾ ਗੱਤਕਾ ਖੇਡਿਆ, ਦੋ ਤਿੰਨ ਨੂੰ ਸੋਧਾ ਲਾਤਾ, ਆਪ ਵੀ ਸਖਤ ਜ਼ਖਮੀ ਹੋ ਕੇ ਡਿੱਗ ਪਈ। ਉਹਨਾਂ ਨੇ ਡਿੱਗੀ ਸ਼ਰਨ ਕੌਰ ਨੂੰ ਚੁੱਕ ਕੇ ਛੇਤੀ ਦੇ ਨੇ ਅੰਗੀਠੇ ਵਿੱਚ ਸੁੱਟ ਦਿੱਤਾ ਤੇ ਸ਼ਰਨ ਕੌਰ ਆਪਣੇ ਸ਼ਹੀਦ ਸਿੰਘ ਵੀਰਾਂ ਦਾ ਸੰਸਕਾਰ ਕਰਕੇ ਉਸੇ ਅੰਗੀਠੇ ਵਿੱਚ ਹੀ ਸ਼ਹੀਦੀਆਂ ਪਾ ਗਈ। ਬੋਲੋ ਸਤਨਾਮ।
ਵਾਹਿਗੁਰੂ।
ਉਸੇ ਅੰਗੀਠੇ 'ਚ ਹੀ ਸ਼ਹੀਦੀਆਂ ਪਾ ਗਈ ਉਹਦੇ ਵਿੱਚ। ਸੋ ਇਦਾਂ ਸੰਸਕਾਰ ਹੋਇਆ ਚਮਕੌਰ ਸਾਹਿਬ ਦੇ ਸ਼ਹੀਦਾਂ ਦਾ। ਕਿੱਡੀ ਕੁਰਬਾਨੀ ਹੈ ਇੱਕ ਬੀਬੀ ਦੀ, ਧਿਆਨ 'ਚ ਰੱਖਿਓ।